ਪਹਿਲਾਂ ਆਪਣਾ ਪੰਪ ਆ ਗਿਆ। ਇਹ ਪੰਪ ਤੇ ਆਪਾਂ ਤੇਲ ਪਵਾਇਆ, ਤੇਲ ਪਿਆ 44 ਡਾਲਰਾਂ ਦਾ, ਟੈਂਕੀ ਫੁੱਲ ਹੋ ਗਈ। ਆਪਾਂ ਜਾ ਰਹੇ ਹਾਂ 500 ਕਿਲੋਮੀਟਰ ਦੂਰ ਹੈ ਇੱਥੋਂ, ਤੇ ਉੱਥੇ ਜਾ ਰਹੇ ਹਾਂ। ਉਹ ਪਹਾੜ ਦਾ ਨਾਮ ਨਹੀਂ ਮੈਨੂੰ ਪਤਾ ਕੀ ਹੈ, ਪਰ ਆਸਟ੍ਰੇਲੀਆ ਦਾ ਪੂਰਾ ਸਭ ਤੋਂ ਉੱਚਾ ਪਹਾੜ ਹੈ। ਆਸਟ੍ਰੇਲੀਆ ਦਾ ਪੂਰਾ ਸਭ ਤੋਂ ਉੱਚਾ ਪਹਾੜ, ਮਤਲਬ ਪੂਰਾ ਕਹੀ ਜਾਂਦਾ ਉੱਚਾ ਪਹਾੜ ਹੈ ਸਭ ਤੋਂ। ਤੇ ਮੇਰਾ ਸੀਗਾ ਮਨ ਵੀ ਮੈਂ ਉੱਥੇ ਜਾ ਕੇ ਇੱਕ ਵਾਰੀ ਨਾ ਸਮਿਟ ਕਰਕੇ ਆਵਾਂ, ਸਿਹਤ ਵੀ ਸਹੀ ਰਹੂਗੀ ਤੇ ਨਾਲੇ ਗੱਲਬਾਤ ਜੀ ਵੀ ਬਣ ਜੂਗੀ, ਆਪਦੇ ਮਨ 'ਚ ਰਹੂਗਾ ਵੀ ਹਾਂ ਆਸਟ੍ਰੇਲੀਆ ਦਾ ਉੱਚਾ ਪਹਾੜ ਚੜ੍ਹ ਕੇ ਆਏ ਆਪਾਂ। ਕੈਮਰਾ ਕਿੱਧਰ ਇੱਧਰ ਹੈ, ਮੇਰੀਆਂ ਅੱਖਾਂ ਹੋਰ ਤਰ੍ਹਾਂ ਲੱਗ ਜਾਂਦੀਆਂ। ਤੇ ਬਸ ਇੰਨਾ ਕੁ ਜੀ ਸਫ਼ਰ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਣੇ ਆ। ਜੇ ਕੋਈ ਰਾਹ 'ਚ ਮਿਲਿਆ ਆਪਾਂ ਉਹਦੇ ਨਾਲ ਗੱਲਬਾਤ ਵੀ ਕਰਾਂਗੇ, ਤੇ ਨਹੀਂ ਤਾਂ ਆਪਾਂ ਅੱਗੇ ਵੱਧਦੇ ਹਾਂ। ਇਹਦਾ ਨਾਮ ਵੀ ਨਹੀਂ ਮੈਨੂੰ ਪਤਾ। ਇੱਥੇ ਇਦਾਂ ਦਾ ਝਾਕਾ ਵਾਕਾ ਤੁਹਾਨੂੰ ਦਿਖਾਉਣਾ ਮੈਂ। KFC ਹੈ, ਮੈਕਡੋਨਲਡ ਹੈ, ਸਾਰਾ ਕੁਝ ਇੱਥੇ ਹੀ ਹੈਗਾ। ਤੇ ਆਹ ਮੇਰੀ ਕਾਫੀ ਹੈ। ਡਨ ਆ, ਹੁਣ ਇੱਥੋਂ ਅੱਗੇ ਵੱਧਦੇ ਹਾਂ। 300 ਕਿਲੋਮੀਟਰ ਸਿੱਧਾ ਹੀ ਜਾਣਾ ਹੁਣ ਆਪਾਂ। 300 ਦੇ ਵਿੱਚੋਂ 50 ਕੱਢਿਆ, 50 ਕੱਢਣ ਤੋਂ ਬਾਅਦ ਹੁਣ ਮੈਂ ਇੱਥੇ ਬ੍ਰੇਕ ਲੈ ਲਈ ਤੇ ਰਾਹ 'ਚ ਰੁਕਦੇ ਹੋਏ ਜਾਵਾਂਗੇ, ਸੋਹਣਾ ਵੇਖਦੇ ਜਾਵਾਂਗੇ, ਕੋਈ ਕਾਹਲੀ ਨਹੀਂ, ਕੋਈ ਕੁਛ ਨਹੀਂ। ਫਿਰ ਆ ਕੇ ਸਟੂਡੀਓ ਕੰਮ ਕਰਾਂਗੇ। ਮਿਲਦੇ ਹਾਂ। ਰਾਹ ਦੇ ਵਿੱਚ ਆਪਾਂ ਸਫ਼ਰ ਕਰਦੇ ਹੋਏ ਜਾ ਰਹੇ ਹਾਂ ਤੇ ਦੇਖ ਲਓ ਮਨ ਦੇ ਵਿੱਚ ਸੋਚ ਸੀਗੀ, ਤੇ ਇਹ ਮੇਰੇ ਸਾਹਮਣੇ ਡਾਕਟਰ ਰਾਜ ਸਾਈਕਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਹੋ ਤੁਸੀਂ?
ਬਸ ਵਧੀਆ ਬਾਈ, ਵਧੀਆ।
ਦੇਖ ਲਓ ਤੁਹਾਡੇ ਨਾਲ ਮਿਲਾਪ ਹੋ ਗਿਆ ਹੁਣ ਨਾ।
ਹਾਂ ਯਾਰ, ਚੰਡੀਗੜ੍ਹ ਨਹੀਂ ਹੋਇਆ ਤਾਂ ਤੁਹਾਡੇ ਬਹੁਤ ਸਾਲਾਂ ਤੋਂ ਮੈਂ ਮੈਸੇਜ ਦੇਖ ਰਿਹਾ ਸੀ, ਚੰਡੀਗੜ੍ਹ ਨਹੀਂ ਹੋ ਪਾਇਆ ਸੀ।
ਹਾਂ
ਫਿਰ ਇੱਥੇ ਹੁਣ ਆਸਟ੍ਰੇਲੀਆ ਵੀ ਪਹਿਲਾਂ ਮੈਂ ਨਿਕਲ ਗਿਆ ਸੀ ਮੈਲਬਨ ਤੋਂ, ਫਿਰ ਵਾਪਿਸ ਮੇਰਾ ਮੈਲਬਨ ਆਉਣ ਦਾ ਕੋਈ ਪਲਾਨ ਨਹੀਂ ਸੀ। ਮੈਂ ਸੋਚਿਆ ਸੀ ਮੈਂ ਬ੍ਰਿਸਬੇਨ ਤੋਂ ਸਟਾਰਟ ਕਰਾਂਗਾ, ਪਰ ਕੁਦਰਤੀ ਮੈਨੂੰ ਮੈਲਬਨ ਆਉਣ ਦਾ ਮੌਕਾ ਮਿਲ ਗਿਆ ਤੇ ਉੱਥੇ ਵੀ ਨਹੀਂ ਹੋਇਆ। ਫਿਰ ਤੁਸੀਂ ਹੁਣ 200-300 ਕਿਲੋਮੀਟਰ ਇੱਥੇ ਆ ਕੇ ਸਾਡਾ ਮਿਲਾਪ ਹੋਇਆ, 300 ਕਿਲੋਮੀਟਰ ਦੂਰ ਮੈਲਬਨ ਤੋਂ।
ਹਾਂ, ਤੇ ਤੁਸੀਂ ਜਿੱਥੇ ਡੀਅਰ ਪਾਰਕ ਰਹਿ ਰਹੇ ਸੀ ਉੱਥੇ ਹੀ ਮੇਰਾ ਸਟੂਡੀਓ ਹੈਗਾ, ਤੇ ਮੈਨੂੰ ਐ ਸੀ ਮੈਂ ਤੁਹਾਨੂੰ ਉੱਥੇ ਮਿਲੂੰਗਾ।
ਹਾਂਜੀ,
ਤੇ ਨਹੀਂ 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 ਜੀ, ਸਾਡੀ ਚਲੋ ਸਾਡਾ ਹੁਣ ਗੁੱਡ ਲੱਕ ਹੈ ਤੁਹਾਨੂੰ ਅਸੀਂ ਮਿਲੇ।
ਮੇਰੀ ਬੈਡ ਲੱਕ ਹੈ ਭਾਈ।
ਬਾਬਾ ਜੀ ਨਾਲ ਹੁਣ ਅਸੀਂ, ਮਤਲਬ ਮੇਰੇ ਵਾਸਤੇ ਬਹੁਤ ਵਧੀਆ ਚੀਜ਼ ਹੈ, ਮੈਂ ਇਹਨਾਂ ਨਾਲ ਰੋਟੀ ਸ਼ੇਅਰ ਕਰਦਾ ਪਿਆ ਇੱਥੇ, ਤੇ ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਜਿਨ੍ਹਾਂ ਨੂੰ ਤੁਸੀਂ ਪਿਛਲੇ 5-6 ਸਾਲਾਂ ਤੋਂ ਦੇਖ ਰਹੇ ਹੋ ਤੇ ਉਹ ਇੱਕਦਮ ਤੁਹਾਡੇ ਸਾਹਮਣੇ ਹੋਣ ਤੇ ਇੱਕ ਬਹੁਤ ਵੱਡੀ ਗੱਲ ਹੁੰਦੀ ਹੈਗੀ ਹੈ।
लो भाई, ये भाई भी आ गया और ये भाई जी हैं और इनसे मिल लिया। अब हम चाय कॉफ़ी पी ली हमने और अब हम निकलते हैं। अब आज देखेंगे कहाँ जाके रुकेंगे।
ਹਾਂ, ਸੋ ਸੋ ਬਾਬਾ ਜੀ ਨਾਲ ਹੁਣ ਹੋ ਗਈ ਮੀਟਿੰਗ ਸਾਡੀ, ਬਹਿ ਕੇ ਅਸੀਂ ਬਹੁਤ ਵਧੀਆ ਗੱਲਾਂ ਕੀਤੀਆਂ, ਖਾਣਾ ਖਾਧਾ। ਹੁਣ ਮੈਂ ਵਧਦਾ ਆਪਦੇ ਸਫ਼ਰ ਵੱਲ ਤੇ ਬਾਬਾ ਜੀ ਵਧਣਗੇ ਹੁਣ ਆਪਦੇ ਸਫ਼ਰ ਵੱਲ। ਇਹਨਾਂ ਨੇ ਇੱਥੇ ਨਜ਼ਦੀਕ ਰੁਕਣਾ ਕਿਤੇ ਆਪਦੇ ਮਿੱਤਰ ਕੋਲੇ ਨਾ ਬਾਬਾ ਜੀ, ਤੇ
ਮੈਂ ਐਲਬਰੀ ਜਾ ਰਹਾ, ਐਲਬਰੀ, ਐਲਬਰੀ।
ਐਲਬਰੀ ਜਾ ਰਹੇ ਨੇ ਤੇ ਮੈਂ ਜਾ ਰਿਹਾ ਮਾਊਂਟ ਵੱਲ, ਜਿਹਦਾ ਮੈਨੂੰ ਨਾਮ ਨਹੀਂ ਪਤਾ। ਨਾਮ ਪਤਾ ਮੈਨੂੰ, ਬੋਲਣਾ ਨਹੀਂ ਆਉਂਦਾ actually. So
Yeah, it's not easy to pronounce. There is some names in Australia, the like Aboriginals ਕੇ ਜਿਹੜੇ ਨੇਮ ਹੈਗੇ ਨਾ, ਉਹ ਥੋੜੇ ਡਿਫਿਕਲਟ ਰਹਿੰਦੇ ਬੋਲਣ ਤੋਂ।
ਹਾਂ, ਸੋ ਹੁਣ ਆਪਾਂ ਕਰਦੇ ਹਾਂ ਬਾਬਾ ਜੀ ਨੂੰ ਅਲਵਿਦਾ। ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਅਲਵਿਦਾ ਕਦੇ ਨਹੀਂ ਕਹੀਦਾ,
ਹਾਂ, ਅਲਵਿਦਾ ਨਹੀਂ, ਸੀ you ਸੂਨ ਇੰਗਲਿਸ਼ 'ਚ, ਜਲਦੀ ਮਿਲਾਂਗੇ। ਉਹ ਖੜੀ ਆ ਮੇਰੀ ਗੱਡੀ, ਇਹ ਬਾਬਾ ਜੀ ਦੀ ਸੈਂਟੋਸ।
ਫੇਰ ਮਿਲਾਂਗੇ।
ਮੈਨੂੰ
ਤੁਸੀਂ ਦੇਖਿਆ ਨਹੀਂ ਕਦੇ ਇੰਡੀਆ 'ਚ ਨਾ ਹਰ ਟਰੱਕ ਦੇ ਪਿੱਛੇ ਲਿਖਿਆ ਹੁੰਦਾ ਸੀ ਫਿਰ ਮਿਲेंगे।
ਆਪਾਂ ਫਿਰ ਮਿਲਾਂਗੇ, ਯੈਸ, ਫਿਰ ਮਿਲਾਂਗੇ, ਜ਼ਰੂਰ ਮਿਲਾਂਗੇ। ਬਾਬਾ ਜੀ, ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਤੇ ਮੈਨੂੰ ਸਿਖਾਉਣ ਲਈ ਵੀ।
ਯਾਰ ਮਜ਼ੇ ਨਾਲ ਹੈ ਤੂੰ।
ਜਿਹੜੇ ਤੁਸੀਂ ਦੱਸਿਆ ਨਾ, ਇਹ ਮੇਰੇ ਲਈ ਬਹੁਤ ਨਵੀਆਂ ਚੀਜ਼ਾਂ ਸੀਗੀਆਂ। Thank you.
ਤੇ ਇੰਡੀਆ 'ਚ ਕੌਣ ਰੱਖਿਆ ਤੈਂ?
ਮੈਂ ਰਾਹ 'ਚ ਆਈ ਜਾਂਦਾ ਸੀਗਾ, ਆਉਂਦੇ ਆਉਂਦੇ ਨਾ ਮੇਰੀ ਇੱਕਦਮ ਨਿਗਾਹ ਇੱਥੇ ਪਈ ਲੇਕ ਤੇ, ਤੇ ਇਹ ਲੇਕ ਬਹੁਤ ਸੋਹਣੀ ਹੈ। ਮੈਨੂੰ ਨਾਮ ਨਹੀਂ ਪਤਾ ਇਹਦਾ ਕੀ ਆ, ਮੈਂ ਥੱਲੇ ਕਮੈਂਟ 'ਚ ਜਾਂ ਸਕਰੀਨ ਤੇ ਲਿਖ ਦੂੰਗਾ, ਪਰ ਇਹ ਬਹੁਤ ਸੋਹਣੀ ਹੈਗੀ ਹੈ। ਜ਼ੂਮ ਕਰਕੇ ਵੇਖਦੇ ਹਾਂ। ਆ ਵਿੱਚ 'ਚ ਗੱਡੀਆਂ ਵੀ ਲਾਈਆਂ ਹੋਈਆਂ, ਉਹ ਫਿਸ਼ਿੰਗ ਕਰੀ ਜਾਂਦੇ ਆ, ਗੱਡੀਆਂ ਲਾਈਆਂ ਜਿੱਥੇ। ਤੇ ਇਹ ਸਾਰੀ ਲੇਕ ਹੈਗੀ ਹੈ, ਵਿੱਚ ਬੋਟਿੰਗ ਵੀ ਹੋ ਰਹੀ ਹੈ। ਕਾਫੀ ਵੱਡੀ ਹੈ ਇਹ ਤਾਂ ਯਾਰ ਲੇਕ। ਪਹਾੜ ਵੀ ਕਿੰਨੇ ਸੋਹਣੇ ਆਏ ਹੋਏ ਨਾ ਪਿੱਛੇ, ਤੇ ਗੁੱਡ ਹੈ। ਹਵਾ ਵੀ ਸੋਹਣੀ ਚੱਲੀ ਜਾਂਦੀ ਹੈ ਤੇ ਆਵਾਜ਼ਾਂ ਵੀ ਇੱਥੇ ਬਿੰਡਿਆਂ ਦੀਆਂ ਆਈ ਜਾਂਦੀਆਂ। ਉਹ ਸਾਰਾ ਉੱਧਰਲੇ ਪਾਸੇ ਹੈਗਾ ਹਿਸਾਬ ਕਿਤਾਬ ਦਾ, ਕੋਈ ਬੋਟਿੰਗ ਕਰੀ ਜਾਂਦਾ। ਇਹ ਡੈਮ ਹੈ ਕੋਈ, ਉਹ ਡੈਮ ਐਂਡ ਤੇ ਜਾ ਕੇ ਨਾ ਇਹ ਸੀਗਾ। ਜਿਵੇਂ ਲਾਸਟ ਵਾਰੀ ਆਪਾਂ ਗਏ ਸੀ ਉੱਥੇ ਸ਼ੂਗਰ ਲੋਫ, ਸੇਮ ਉਦਾਂ ਦਾ ਕੁਛ ਹੈ, ਪਰ ਇਹਦੇ 'ਚ ਫਿਸ਼ਿੰਗ ਵੀ ਅਲਾਊਡ ਹੈਗੀ ਹੈ। ਫਿਸ਼ਿੰਗ ਵਾਸਤੇ ਉਹ ਲਿਖਿਆ ਹੋਇਆ ਉੱਥੇ ਵੀ ਤੁਸੀਂ ਫਿਸ਼ਿੰਗ ਕਿੱਦਾਂ ਦੀ ਕਰ ਸਕਦੇ ਆ।
ਭੱਜ ਕੇ ਦੋਨੇ ਨੇ। ਇਹ ਤਾਂ ਬੜੀ ਸੋਹਣੀ ਥਾਂ ਹੈ, ਮਤਲਬ ਆਸੇ ਪਾਸੇ ਕੋਈ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ ਇੱਥੇ। ਤੇ ਇੱਧਰ ਕੋਈ ਝਰਨਾ ਹੈ ਪਾਣੀ ਵਾਲਾ, ਉਹ ਵਗੀ ਜਾਂਦਾ, ਹਵਾ ਦੀ ਆਵਾਜ਼ ਆ ਤੇ ਮੇਰੀ ਆਵਾਜ਼ ਆ। ਆ ਇੱਥੇ ਬਾਥਰੂਮ ਬਣੇ ਹੋਏ ਆ, ਇਹਦੇ ਵਿੱਚ ਜਾ ਕੇ ਵੇਖਦੇ ਆ ਜੇ ਯੂਜ਼ ਕਰਨ ਜੋਗਾ ਹੋਇਆ। ਡਰ ਵੀ ਲੱਗਦਾ ਪਿਆ, ਇਹਨਾਂ ਟਾਈਮਾਂ ਦੇ ਵਿੱਚ ਕੋਈ ਨਹੀਂ ਆਉਂਦਾ ਮੈਨੂੰ ਲੱਗਦਾ ਇੱਥੇ। ਜਮਾਂ ਨੇੜੇ ਨੇੜੇ ਬੈਠੇ ਹੈਗੇ ਤੇ ਕਿੰਨੇ ਹੀ ਆ, ਝੁੰਡ ਹੀ ਆ ਪੂਰਾ। ਇੱਕ ਦੋ ਜਣੇ ਇੱਧਰ ਬੈਠੇ ਹੈਗੇ। ਹੈਲੋ, ਆਹ ਰੋਡ ਆ, ਹੁਣੇ ਮੈਨੂੰ ਪਤਾ ਨਹੀਂ ਕਿੱਧਰ ਨੂੰ ਜਾਂਦਾ। ਖੜੇ ਆ ਦੇਖੋ ਕਿੰਨੇ ਨੇ, ਉਹ ਕੁਰ ਕਰੀ ਜਾਂਦੇ ਜੀ। ਇਹ ਦੇਖੀ ਲੈ, ਇਹ ਇਹਨਾਂ ਮੂੰਹ ਬੱਕਰੀ ਵਰਗਾ ਨਾ ਇਹਨਾਂ ਦਾ, ਭੇਡੂ ਪਤਾ ਨਹੀਂ ਬੱਕਰੀ ਜੋ ਵੀ ਹੁੰਦੀ ਉਹਦੇ ਵਰਗਾ। ਕੰਗਾਰੂ ਹੀ ਕੰਗਾਰੂ ਆ ਸਾਰੇ ਪਾਸੇ, ਪਹਿਲਾਂ ਕਦੇ ਵੇਖਣ ਨੂੰ ਮਿਲੇ ਨਹੀਂ ਤਾਂ ਇੱਥੇ ਬਾਹਲੇ ਨੇ, ਸਹੇ ਵੀ ਆ। ਉਹ ਦੇਖੋ ਚਾਰੇ ਪਾਸੇ ਆਹੀ ਜਾਨਵਰ ਹੈ ਬਸ। ਮੈਂ ਨਾ ਪਹਾੜ ਦੇ ਜਮਾਂ ਉੱਪਰ ਜਾ ਕੇ ਕਰਨਾ ਚਾਹੁੰਦਾ ਕੈਂਪਿੰਗ। ਹੁਣ ਮੈਨੂੰ ਪਤਾ ਹੀ ਨਹੀਂ ਅੱਗੇ ਕੀ ਆ, ਕਿਉਂਕਿ ਮੈਂ ਇਹਦੇ ਬਾਰੇ ਰਿਸਰਚ ਹੀ ਨਹੀਂ ਕੀਤੀ ਕੁਝ ਵੀ, ਨਾ ਮੈਨੂੰ ਪਤਾ ਇਹਦੇ ਬਾਰੇ ਕੁਝ, ਨਾ ਵਾਸਤਾ। ਮੈਨੂੰ ਇੰਨਾ ਪਤਾ ਵੀ ਇਹ ਆਸਟ੍ਰੇਲੀਆ ਦਾ ਸਭ ਤੋਂ ਉੱਚਾ ਪਹਾੜ ਹੈ। ਆ ਚਿੱਟੇ ਚਿੱਟੇ ਨਾ ਦਰਖਤ ਜਿਹੇ ਖੜੇ ਆ, ਬੜਾ ਡਰਾਵਣਾ ਸੀਨ ਜਿਹਾ ਹੈਗਾ। ਮੈਨੂੰ ਤਾਂ ਲੱਗਿਆ ਪਹਿਲਾਂ ਬਰਫ਼ ਪਈ ਜਾਂਦੀ, ਪਰ ਬਰਫ਼ ਨਹੀਂ ਪੈ ਰਹੀ ਏ, ਇਹ ਦਰਖਤਾਂ ਦਾ ਰੰਗ ਹੀ ਚਿੱਟਾ ਪੂਰਾ ਤੇ ਉੱਪਰੋਂ ਝੜੇ ਪਏ ਆ ਪੂਰੇ ਹਨਾ। ਤੇ ਆ ਪੂਰਾ ਪੂਰਾ ਪਰਲੇ ਪਾਸੇ ਦਾ ਪਹਾੜ ਆਈ ਹੈ ਯਾਰ, ਭੂਤੀਆ ਫਿਲਮ ਵਾਲਾ ਸੀਨ ਜਿਹਾ ਲੱਗੀ ਜਾਂਦਾ ਮੈਨੂੰ ਤਾਂ। ਉਹ ਐਂਡ ਤੱਕ ਆਇਆ ਪਰਲੇ ਪਾਸੇ ਜਿਹੜਾ ਪਹਾੜ ਆ ਨਾ, ਉਹ ਵੀ ਆਈ ਹੈਗਾ।
ਆਹ ਦੇਖੋ ਯਾਰ, ਸੀਨ ਤਾਂ ਬਹੁਤ ਸੋਹਣਾ ਹੈ ਪਰ ਡਰਾਉਣਾ ਵੀਰੇ। ਇੱਥੇ ਇਕੱਲਾ ਮੈਂ ਹੀ ਫਿਰਦਾ, ਹੋਰ ਕੋਈ ਵੀ ਨਹੀਂ ਹੈਗਾ। ਖੜ ਜਾ ਕੈਮਰੇ ਵੀਰੇ, ਕੈਮਰੇ, ਖੜ ਜਾ, ਖੜ ਜਾ। ਇੱਕ ਹੱਥ ਨਾਲ ਗੱਡੀ ਚਲਾਉਣੀ ਤੇ ਐਂ ਕਰਕੇ ਨਾ ਯਾਰ, ਇਹ ਤਾਂ ਉਹ ਉੱਪਰ ਤੱਕ ਆਈ ਹੈ, ਚਿੱਟੇ ਹੀ ਆ ਉੱਪਰ ਤੱਕ। ਕਿਸੇ ਹੋਰ ਹੀ ਦੁਨੀਆ 'ਚ ਆ ਗਏ ਤਾਂ ਵੀਰੇ ਆਪਾਂ, ਨਵੀਂ ਦੁਨੀਆ। ਮੈਂ ਪਹਿਲਾਂ ਉਹ ਜਿਹਾ ਕੁਝ ਵੀ ਨਹੀਂ ਵੇਖਿਆ ਇਦਾਂ ਦਾ। ਲੈ ਵੀਰੇ ਟਿਕ ਜਾ। ਆਪਾਂ ਇਸ ਵੇਲੇ ਖੜੇ ਆ ਆਸਟ੍ਰੇਲੀਆ ਦਾ ਸਭ ਤੋਂ ਉੱਚੇ ਮਾਊਂਟ ਪਹਾੜ ਵੱਲ ਜਾਣ ਵਾਸਤੇ। ਤਾਂ ਮੇਰੇ ਪਿਛਲਾ ਵਿਊ ਵੇਖੋ ਯਾਰ, ਇੱਧਰ ਵੀ ਆਈ ਹੈ, ਇੱਧਰ ਵੀ ਆਈ ਹੈ ਤੇ ਪਿੱਛੇ ਪਾਸੇ ਵੀ ਆਈ ਹੈਗਾ। ਓ ਯਾਰ, ਇਹ ਨਾ ਪੂਰੀ ਦੀ ਪੂਰੀ ਇੱਕ ਵੈਲੀ ਹੈ, ਮੈਨੂੰ ਲੱਗਦਾ ਇਹਨੂੰ ਵੈਲੀ ਕਹਿੰਦੇ ਆ ਸ਼ਾਇਦ, ਦੋ ਪਹਾੜਾਂ ਨੂੰ ਜਿੱਥੇ ਜੁੜਦੇ ਆ। ਤੇ ਆ ਵਿਚਾਲੇ ਪਾਣੀ ਜਾ ਰਿਹਾ, ਪਾਣੀ ਦੀ ਇੱਕ ਨਦੀ, ਦਰਿਆ ਜਾਂ ਝਰਨਾ ਜੋ ਵੀ ਕਹਾਂਗੇ ਆਪਾਂ, ਇੱਧਰੋਂ ਉੱਪਰੋਂ ਆ ਰਿਹਾ ਹੈਗਾ। ਕੈਮਰੇ ਨਾਲ ਦਿਖਾਉਣਾ ਤੁਹਾਨੂੰ, ਇੱਧਰੋਂ ਆ ਰਿਹਾ, ਐਂ ਜਾਂਦੇ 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 ਇੱਧਰ ਨੂੰ ਜਾ ਰਿਹਾ। ਆ ਇੱਧਰ ਵੇਖੋ, ਬਹੁਤ ਸੋਹਣਾ ਸ਼ਾਨਦਾਰ ਨਜ਼ਾਰਾ, ਕਿਆ ਬਾਤ ਹੈ। ਸੜਕ ਕਿੰਨੀ ਸੋਹਣੀ ਬਣਾਈ ਹੋਈ ਇਹਨਾਂ ਨੇ ਯਾਰ। ਆਹ ਦੇਖੋ, ਆਹ ਸੜਕ ਚੱਲੀ। ਆਹ ਉਹੀ ਚਿੱਟੇ ਦਰਖਤ ਜਿਹੜੇ ਹਜੇ ਤੱਕ ਨਾਲ ਨਾਲ ਚੱਲੀ ਜਾਂਦੇ ਆ, ਮਤਲਬ ਅੱਗੇ ਤੱਕ ਜਾਣਗੇ। ਤੇ ਇੱਥੇ ਠੰਡ ਲੱਗਣ ਲੱਗ ਪਈ, ਮੈਂ ਗੱਡੀ ਤੋਂ ਹੁਣੇ ਬਾਹਰ ਨਿਕਲਿਆ ਨਾ, ਠੰਡ ਲੱਗੀ ਇੱਕਦਮ ਜੇ। ਜੈਕਟ ਵਾਲਾ ਨਹੀਂ ਹੈਗਾ ਸੀਜ਼ਨ ਮਤਲਬ, ਪਰ ਠੰਡ ਹੈਗੀ ਹੈ, ਸੋਹਣੀ ਠੰਡ ਹੈ, ਪਤਾ ਲੱਗਦਾ ਵੀ ਠੰਡ ਹੈਗੀ ਹੈ। ਇੱਥੇ ਹੋਰ ਕੋਈ ਨਹੀਂ ਆ, ਚਾਰ ਗੱਡੀਆਂ ਖੜੀਆਂ, ਇਹ ਮੇਰੇ ਤਾਂ ਹਾਈਕਿੰਗ ਤੇ ਗਏ ਹੋਏ ਉੱਪਰ ਕਿਤੇ। ਤੇ ਮੈਂ ਜਾਂਦਾ ਇੱਧਰ ਅੱਗੇ ਆਸਟ੍ਰੇਲੀਆ ਦੇ ਸਭ ਤੋਂ ਉੱਚੇ ਪਹਾੜ ਵੱਲ, ਮਾਊਂਟ, ਇਹਦਾ ਨਾਮ ਮੈਨੂੰ ਹਜੇ ਤੱਕ ਨਹੀਂ ਲੈਣਾ ਆਇਆ। ਮੈਂ ਰਿਕਾਰਡ ਕਰਕੇ ਵੀ ਰੱਖਿਆ ਹੋਇਆ, ਮੈਂ ਪੜ੍ਹ ਵੀ ਲਿਆ, ਮੈਂ ਦੋ ਵਾਰੀ ਪੁੱਛ ਵੀ ਲਿਆ ਗੋਰਿਆਂ ਤੋਂ, ਕਿਸ ਕਿਸ ਉਹ ਪਤਾ ਨਹੀਂ ਕੁਛ ਐਂ ਕਰਕੇ। ਮੈਂ ਅੱਗੇ ਲਾਸਟ ਤੇ ਵੀਡੀਓ ਦੱਸੂਗਾ ਕੀ ਨਾਮ ਇਹਦਾ।
ਅੱਗੇ ਵਧਣ ਤੋਂ ਪਹਿਲਾਂ ਮੈਂ ਥੋੜ੍ਹਾ ਦੱਸਦਾ, ਆਹੀ ਧੁੱਪ ਨਾ ਮੈਲਬਨ ਬੜੀ ਭੈੜੀ ਲੱਗਦੀ ਸੀਗੀ, ਮਤਲਬ ਉੱਥੇ ਗਰਮੀ ਬਾਹਲੀ ਹੈ ਨਾ ਤਾਂ ਕਰਕੇ, ਤੇ ਇੱਥੇ ਤਾਂ ਨਿੱਘ ਫੀਲ ਹੋ ਰਿਹਾ ਧੁੱਪ ਦਾ, ਵਧੀਆ ਲੱਗਦੀ ਪਈ ਹੈ। ਸੋ ਹੋਇਆ ਇੱਦਾਂ, ਮੈਂ ਨਾ ਘਰੋਂ ਕੈਂਪਿੰਗ ਦਾ ਸਮਾਨ ਲਿਆਂਦਾ ਸੀਗਾ। ਮੈਨੂੰ ਇੱਦਾਂ ਸੀਗਾ ਮੈਂ ਇੱਥੇ ਕੈਂਪਿੰਗ ਕਰਾਂਗੇ, ਬਟ ਇਹ ਪਿੰਡ ਦੇ ਵਿੱਚ ਕੈਂਪਿੰਗ ਨਹੀਂ ਕਰਨ ਦਿੰਦੇ ਕਿਤੇ ਵੀ। ਇਹਦੇ ਹੋਟਲ ਹੈਗੇ ਆ ਬਹੁਤ ਮਹਿੰਗੇ, ਮੋਸਟਲੀ ਉਹ ਖਾਲੀ ਨਹੀਂ ਹੁੰਦੇ, ਜੇ ਹੁੰਦੇ ਵੀ ਆ ਤਾਂ ਉਹਨਾਂ ਦਾ 6 ਵਜੇ ਰਿਸੈਪਸ਼ਨਿਸਟ ਚਲਾ ਜਾਂਦਾ। ਐਡਵਾਂਸ ਬੁਕਿੰਗ ਬਹੁਤ ਜ਼ਰੂਰੀ ਹੈ ਇੱਥੇ, ਅਤੇ ਜਾਂ ਫਿਰ ਮੇਰੇ ਵਾਂਗੂ ਬਹੁਤ ਮਹਿੰਗਾ ਹੋਟਲ ਲੈਣਾ ਪਊਗਾ। ਹੁਣ ਮੈਂ ਇੱਕ ਰਾਤ ਦਾ $200 ਪੇ ਕੀਤਾ ਹੈਗਾ ਕੈਸ਼ 'ਚ। ਸੋ ਮੈਨੂੰ ਨਹੀਂ ਪਤਾ ਸੀਗਾ ਇਸ ਚੀਜ਼ ਬਾਰੇ। ਸੋ ਜੇਕਰ ਕੋਈ ਇੱਥੇ ਆਉਣਾ ਚਾਹੁੰਦਾ ਤਾਂ ਬਾਈ ਉਹ ਪਹਿਲਾਂ ਬੁਕਿੰਗ ਕਰਵਾ ਕੇ ਆਓ, ਸਸਤੇ ਮਿਲਣਗੇ ਹੋਟਲ, ਅਦਰਵਾਈਜ਼ ਇੱਦਾਂ ਹੋਊਗਾ। ਮੈਂ ਸਾਰਾ ਪਿੰਡ ਗਾ ਰਿਹਾ, ਮੈਨੂੰ ਕਿਤੇ ਕੋਈ ਹੋਟਲ ਨਹੀਂ ਮਿਲਿਆ। ਨੋ ਵੈਕੈਂਸੀ, ਨੋ ਵੈਕੈਂਸੀ, ਸਾਰੇ ਫੁੱਲ, ਆਲਮੋਸਟ ਫੁੱਲ। ਇੱਕ ਬਹੁਤ ਮਹਿੰਗਾ ਹੋਟਲ ਸੀਗਾ, ਉਹ ਸਸਤਾ ਸੀਗਾ, ਉਹੀ ਮੈਨੂੰ ਮਿਲਿਆ $200 'ਚ। ਉਹ ਸਭ ਤੋਂ ਸਸਤਾ ਸੀਗਾ $200, ਨਹੀਂ ਤਾਂ ਰੇਟ $1000, $3000, 1200, 1500 ਐਂ ਮੰਗੀ ਜਾਂਦੇ। ਆਪੋ ਆਪਣੇ ਰੇਟ ਰੱਖੇ ਹੋਏ ਆ ਸਾਰਿਆਂ ਨੇ। ਅਤੇ ਪਾਰਕਿੰਗ ਹੈ ਨਹੀਂ ਗੀ। ਪਾਰਕਿੰਗ ਇੱਥੋਂ 5-7 ਮਿੰਟ ਦੂਰ ਹੋਟਲ ਹੈ। ਇੱਥੇ ਪਬਲਿਕ ਪਾਰਕਿੰਗ, ਇੱਥੇ ਸਾਰੀ ਰਾਤ ਵਾਸਤੇ ਗੱਡੀ ਲਾਈ ਹੈਗੀ ਹੈ। ਸਮਾਨ ਮੈਂ ਹੋਟਲ ਧਰਿਆ ਹੋਇਆ ਸੀਗਾ, ਹੁਣ ਇੱਥੇ ਗੱਡੀ ਲਾ ਕੇ ਹੋਟਲ ਜਾਊਂਗਾ। ਆਹ ਮਾੜਾ ਮੋਟਾ ਸਮਾਨ ਪਿਆ ਇਹ ਰੱਖੂੰਗਾ ਉੱਥੇ, ਰੋਟੀ ਪਾਣੀ ਖਾਵਾਂਗੇ, ਫਿਰ ਲੰਮ ਲੇਟ ਹੋਵਾਂਗੇ। ਸਵੇਰੇ ਚੜ੍ਹਦੇ ਅੱਗੇ ਪਹਾੜ ਵੱਲ ਨੂੰ। ਬਾਕੀ ਕਮਰੇ ਜਾ ਕੇ ਗੱਲਾਂ ਕਰਦੇ ਮਾੜੀਆਂ ਮੋਟੀਆਂ। ਸੋ ਇਹ ਰੂਮ ਹੈਗਾ ਆਪਣਾ ਬ੍ਰਿਟਿਸ਼ ਮਾਊਂਟਨ ਇਨ, ਠੀਕ ਹੈ ਜੀ। ਛੋਟਾ ਜਿਹਾ ਰੂਮ ਹੈਗਾ ਆਪਣਾ, ਬੈੱਡ ਆਹ ਪਤਾ ਨਹੀਂ ਕੀ ਹੁੰਦਾ ਜੋ ਵੀ ਹੈ। ਤੇ ਆਹ ਪੱਖਾ ਮੈਂ ਹੁਣ ਕੱਢ ਕੇ ਲਾਇਆ, ਤੇ ਉਹ ਪਰਾਂ ਸਕੀਜ਼ ਪਈਆਂ ਹੈਗੀਆਂ ਬਰਫ਼ ਬਰਫ਼ ਤੇ ਚੱਲਣ ਵਾਸਤੇ। ਆਹ ਲੈਂਪ ਹੈ ਇੱਧਰ, ਉਹ ਹੈ, ਆਹ ਟੀਵੀ ਹੈ, ਆਹ ਹੀਟਰ ਹੈ ਮੈਨੂੰ ਲੱਗਦਾ। ਆਹ ਬਾਰੀ ਮੈਂ ਖੋਲ੍ਹ ਲਈ ਸੀ ਆ ਕੇ, ਕਿਉਂਕਿ ਬਾਹਰ ਠੰਡ ਬਹੁਤ ਜ਼ਿਆਦਾ ਹੈਗੀ ਹੈ ਤੇ ਅੰਦਰ ਗਰਮੀ ਹੈਗੀ ਹੈ। ਤੇ ਆਹ ਇਹਨਾਂ ਨੇ ਛੋਟਾ ਜਿਹਾ ਇੱਕ ਮਿੰਨੀ ਬਾਰ ਦਿੱਤਾ, ਵਾਈਨ ਵੂਨ ਜਿਹੀ ਪਈ ਹੈ। ਆਹ ਚਾਹ ਸਵੇਰੇ ਬਣਾ ਲਾਂਗੇ ਜੇ ਬਣਾਉਣੀ ਹੋਈ ਤਾਂ। ਤੇ ਆਹ ਬਾਥਰੂਮ ਹੈ, ਤੇ ਆਹ ਨਹਾਉਣ ਵਾਲਾ। ਤੇ ਅੱਜ ਬਹੁਤ ਥੱਕ ਗਿਆ ਮੈਂ, ਸਵੇਰੇ 7:30 ਵਜੇ ਦਾ ਲੱਗਿਆ ਹੋਇਆ। ਹੁਣ ਨਹਾ ਧੋ ਕੇ ਤੇ ਸੌਂਦੇ ਆ, ਲੰਮ ਲੇਟ ਹੁੰਦੇ ਆ। ਸਵੇਰੇ ਆਪਾਂ ਚੜਾਂਗੇ MountKosciuszko, ਉਹਦਾ ਨਾਮ ਹੈ MountKosciuszko. ਮੈਂ ਵੀ ਗਲਤ ਹੋ ਸਕਦਾ ਹੈਗਾ, ਪਰ ਇਹੀ ਨਾਮ ਹੈ ਮੇਰਾ, ਇੱਦਾਂ ਦਾ ਨਾਮ ਹੈ ਕੁਛ ਨਾ। ਤੇ ਸਪੈਲਿੰਗ ਮੈਂ ਲਿਖੇ ਹੋਏ ਆ ਸਾਰੇ ਵਲੌਗ ਦੇ ਵਿੱਚ, ਤੁਸੀਂ ਦੇਖ ਰਹੇ ਹੋ। ਤੇ ਪਹਿਲਾਂ ਇੱਥੋਂ 18 ਕਿਲੋਮੀਟਰ ਉੱਪਰ ਜਾਣਾ ਹੁੰਦਾ ਸੀਗਾ, ਹੁਣ ਇਹਨਾਂ ਨੇ 18 ਕਿਲੋਮੀਟਰ ਉੱਪਰ ਦਾ ਬੰਦ ਕੀਤਾ ਹੋਇਆ ਇਸ ਟਾਈਮ। ਇਸ ਟਾਈਮ ਇਹ ਕਹਿੰਦੇ ਸਾਡੇ ਕੋਲੋਂ ਚੇਅਰ ਕਾਰ ਹੁੰਦੀ ਜਿਹੜੀ, ਜਾਂ ਗੰਡੋਲਾ ਲੈ ਕੇ ਉੱਪਰ ਜਾਓ, ਅੱਗੇ 7 ਕਿਲੋਮੀਟਰ ਫਿਰ ਤੁਸੀਂ ਵਾਕ ਕਰਨੀ ਹੈ, 7 ਜਾਣਾ 7 ਆਉਣਾ। ਬਾਕੀ ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਤੇ ਕੱਲ੍ਹ ਨੂੰ ਆਪਾਂ ਨਵਾਂ ਪਾਰਟ ਪਾਵਾਂਗੇ ਵੀਡੀਓ ਦਾ। ਮੈਂ ਉੱਪਰ ਜਾਊਂਗਾ ਤੇ ਉੱਪਰ ਜਾ ਕੇ ਆਸਟ੍ਰੇਲੀਆ ਦੇ ਸਭ ਤੋਂ ਉੱਚੇ ਪਹਾੜ MountKosciuszko ਨੂੰ ਫਤਿਹ ਕਰਾਂਗੇ, ਫਿਰ ਉਹ ਤੋਂ ਬਾਅਦ ਥੱਲੇ ਆਵਾਂਗੇ, ਫਿਰ ਘਰਾਂ ਨੂੰ ਚੱਲਦੇ। ਤੇ ਜੇ ਕੱਲ੍ਹ ਨੂੰ ਮੈਂ ਲੇਟ ਹੋ ਗਿਆ ਫਿਰ ਆਪਾਂ ਰਾਹ 'ਚ ਕਿਤੇ ਨਾ ਕਿਤੇ ਕੈਂਪਿੰਗ ਕਰਾਂਗੇ, ਕਿਉਂਕਿ ਇਸ ਪਿੰਡ ਦੇ ਵਿੱਚ ਕੈਂਪਿੰਗ ਅਲਾਊਡ ਨਹੀਂ ਹੈਗੀ, ਕਿਉਂਕਿ ਹੋਟਲਾਂ ਦੇ ਕੰਮ ਖਰਾਬ ਹੋ ਜਾਂਦਾ, ਨਾਲੇ ਠੰਡ ਹੁੰਦੀ ਬਾਹਰ, ਤੇ ਨਾਲੇ ਹੋਟਲ ਵਾਲੇ ਇਹ ਕਹਿੰਦੇ ਰਹਿੰਦੇ ਨਾ ਸਾਡਾ ਕੰਮ ਠੱਪ ਹੋ ਜਾਂਦਾ। ਤੇ ਕੈਂਪਿੰਗ ਇਹਨਾਂ ਨੇ ਕਿਤੇ ਵੀ ਨਹੀਂ ਕਰਨ ਦਿੱਤੀ ਮੈਨੂੰ, ਮੈਂ ਟੈਂਟ ਟੁੰਟ ਲੈ ਕੇ ਆਇਆ ਸੀ। ਸੋ ਚਲੋ ਸਤਿ ਸ਼੍ਰੀ ਅਕਾਲ ਵੀਰੇ। ਸਵੇਰ ਵਾਲੀਆਂ ਰੋਟੀਆਂ ਪਈਆਂ, ਖਾਂਦੇ ਹਾਂ ਅਚਾਰ ਨਾਲ ਤੇ ਸੌਂਦੇ ਹਾਂ। ਹੋਟਲ ਸਾਰੇ ਬੰਦ ਹੋ ਗਏ, ਪਿੰਡ ਸਾਰਾ ਸੌਂ ਗਿਆ। ਇੱਕ ਦੋ ਬੀਅਰ ਬਾਰ ਜੇ ਖੁੱਲ੍ਹੇ ਹੈਗੇ ਆ ਤੇ ਉੱਥੇ ਪੀਜ਼ਾ ਪੂਜ਼ਾ ਮਿਲਦਾ ਹੈਗਾ, ਉਹ ਮੈਂ ਖਾਣਾ ਨਹੀਂ, ਮੈਂ ਘਰ ਦੀ ਰੋਟੀ ਖਾਊਂਗਾ। ਮਿਲਦੇ ਹਾਂ ਜੀ ਸਵੇਰੇ ਕੱਲ੍ਹ ਦੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।